ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ Dhanoa. ਦੋਸਤੋ, ਕਹਿੰਦੇ ਆ ਵੀ ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ ਔਰ ਸਾਰੀ ਉਮਰ ਜਿਹੜਾ ਹੈ ਜ਼ਿੰਦਗੀ ਕੁਛ ਨਾ ਕੁਛ ਸਿਖਾਉਂਦੀ ਰਹਿੰਦੀ ਹੈ, ਪਰ ਜੇ ਆਪਾਂ ਗਲਤੀ ਕਰਕੇ ਉਹਨੂੰ ਸੁਧਾਰੀਏ ਔਰ ਉਹਦੇ ਬਾਰੇ ਹੋਰਾਂ ਨੂੰ ਵੀ ਦੱਸੀਏ ਤਾਂ ਕਿ ਕੋਈ ਹੋਰ ਗਲਤੀ ਨਾ ਕਰੇ, ਤਾਂ ਉਹ ਦੂਜੇ ਨੂੰ ਨੁਕਸਾਨ ਹੋਣ ਤੋਂ ਬਚਾ ਸਕਦਾ ਹੈ। ਇਸੇ ਤਰ੍ਹਾਂ ਦੀ ਇੱਕ ਗਲਤੀ ਮੇਰੇ ਨਾਲ ਵੀ ਹੋਈ ਕੱਲ੍ਹ। ਮੈਂ ਇਸ ਖੇਤ 'ਚ ਸਪਰੇਅ ਕਰਵਾਈ ਸੀ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਦੀ, ਨਾਲ ਟਿਲਟ ਪਾਈ ਸੀ। ਦੋਨਾਂ ਦਾ ਕੰਬੀਨੇਸ਼ਨ ਕੋਈ ਇੰਨਾ ਦਾ ਉਹ ਨਹੀਂ ਹੈ ਕਿ ਜੀਰੀ ਨੂੰ ਖਰਾਬ ਕਰੇ, ਪਰ ਸਪਰੇਅ ਕਰਨ ਤੋਂ ਦੂਜੇ ਦਿਨ ਹੀ ਤੁਸੀਂ ਦੇਖ ਸਕਦੇ ਆ, ਆਹ ਸਾਹਮਣੇ ਜੀਰੀ ਦੇ ਉੱਤੇ ਸ਼ਾਇਦ ਤੁਹਾਨੂੰ ਦਿਖਾਈ ਵੀ ਦਿੰਦਾ ਹੋਵੇ, ਜਿਹੜੇ ਆਹ ਪੱਤੇ ਇਹ ਜਲੇ ਹੋਏ ਦਿਖਾਈ ਦੇ ਰਹੇ ਆ। ਔਰ ਇਹ ਜਦੋਂ ਆਪਾਂ ਦੂਰੋਂ ਦੇਖਦੇ ਹਾਂ, ਹੋ ਸਕਦਾ ਹੁਣ ਤੁਹਾਨੂੰ ਕਲੀਅਰਲੀ ਦਿਖ ਗਿਆ ਹੋਊਗਾ, ਜਦੋਂ ਆਪਾਂ ਦੂਰੋਂ ਦੇਖਦੇ ਹਾਂ ਤਾਂ ਇਸ ਤਰ੍ਹਾਂ ਲੱਗਦਾ ਵੀ ਕੋਈ ਬਿਮਾਰੀ ਪੈ ਗਈ। ਜਦੋਂ ਮੈਂ ਇਹ ਦੇਖਿਆ ਤਾਂ ਮੈਨੂੰ ਵੀ ਇਸੇ ਤਰ੍ਹਾਂ ਲੱਗਿਆ ਸੀਗਾ ਕਿ ਸਪਰੇਅ ਤਾਂ ਕਰੀ ਹੈ, ਕਿਤੇ ਕੋਈ ਗਲਤ ਸਪਰੇਅ ਤਾਂ ਨਹੀਂ ਹੋ ਗਈ, ਕੋਈ ਗਲਤ ਗੱਲ ਤਾਂ ਨਹੀਂ ਹੋ ਗਈ, ਕੋਈ ਬਿਮਾਰੀ ਇੱਦਾਂ ਦੀ ਤਾਂ ਨਹੀਂ ਪੈ ਗਈ। ਪਰ ਸਾਰਾ ਸੋਚਣ ਤੋਂ ਬਾਅਦ ਜਿਹੜਾ ਸਿੱਟਾ ਨਿਕਲਿਆ ਉਹ ਇਹ ਸੀਗਾ ਵੀ ਜਿਹੜੀ ਆਪਾਂ ਤਾਕਤ ਦੀ ਸਪਰੇਅ ਕਰਦੇ ਹਾਂ ਨਾ ਕੋਈ ਵੀ, ਉਹਦੇ ਵਿੱਚ ਸਟਿੱਕਰ ਨਹੀਂ ਪਾਉਣਾ ਚਾਹੀਦਾ। ਮੈਂ ਇੱਥੇ ਗਲਤੀ ਕਰੀ, ਮੈਂ ਨਾਲ ਸਟਿੱਕਰ ਪਾਤਾ ਕਿਉਂਕਿ ਮੌਸਮ ਖਰਾਬ ਸੀ, ਮੈਂ ਕਿਹਾ ਚਲੋ ਸਟਿੱਕਰ ਪਾ ਦਿਓ। ਪਰ ਉਹਦਾ ਅਸਰ ਤੁਸੀਂ ਦੇਖਿਆ ਵੀ ਉਹਦਾ ਅਸਰ ਇਹ ਹੋਇਆ ਵੀ ਉਹਨਾਂ ਉੱਤੋਂ ਪੱਤਿਆਂ ਨੂੰ ਜਾਲਤਾ। ਕਿਸਮਤ ਚੰਗੀ ਸੀਗੀ, ਬਚਾ ਰਿਹਾ, ਹੋ ਸਕਦਾ ਕੋਈ ਜ਼ਿਆਦਾ ਵੀ ਹੋ ਜਾਂਦਾ। ਸੋ ਇਹ ਮੈਂ ਤੁਹਾਨੂੰ ਇਹ ਸਿਰਫ ਤਾਂ ਕਰਕੇ ਦੱਸਿਆ ਵੀ ਇਸ ਤਰ੍ਹਾਂ ਦੀ ਗਲਤੀ ਹੋਰ ਵੀ ਜ਼ਿਮੀਂਦਾਰ ਭਰਾ ਕਰ ਸਕਦੇ ਆ। ਕੋਈ ਇੱਦਾਂ ਦੀ ਗਲਤੀ ਨਾ ਕਰਿਓ ਕਿ ਜਿਹੜੀ ਆਪਣੀ ਇੱਦਾਂ ਦੀ ਸਪਰੇਅ ਕੋਈ ਤਾਕਤ ਵਾਲੀ ਕੋਈ ਵੀ ਐਨ ਪੀ ਕੇ ਤੇਰਾਂ ਤੇਰਾਂ ਜ਼ੀਰੋ ਪੰਤਾਲੀ ਹੋਈ ਨਹੀਂ, ਕੋਈ ਵੀ ਜਿਹੜੀ ਤਾਕਤ ਦੀ ਹੈ ਉਹਦੇ 'ਚ ਸਟਿੱਕਰ ਨਹੀਂ ਪਾਉਣਾ। ਸੋ ਜੇ ਮੇਰੀ ਇਹ ਜਾਣਕਾਰੀ ਆਪ ਸਭ ਨੂੰ ਸਾਂ ਚੰਗੀ ਲੱਗੀ ਤਾਂ ਸਾਰੇ ਲਾਈਕ ਕਰਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।